ਮੈਡਮ, ਉਸ ਵੀਡੀਓ ਦੇ ਵਿੱਚ ਕਿੰਨੀ ਸੱਚਾਈ ਹੈ? ਕਿਉਂਕਿ ਹੁਣ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਨੇ ਕਿ ਉਹ ਵੀਡੀਓ AI ਦੇ ਨਾਲ ਬਣਾਈ ਹੋਈ ਆ, ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਨਾਲ।
ਮੈਂ ਇਹ ਚਾਹੁੰਦੀ ਹਾਂ, ਜੇ ਤੁਹਾਨੂੰ ਮਤਲਬ ਕਿਸੇ ਨੂੰ ਵੀ ਡਾਊਟ ਹੈ ਤੇ ਅਸੀਂ ਉਸ ਵੀਡੀਓ ਦੀ ਜਾਂਚ ਤੁਸੀਂ ਕਰਵਾ ਸਕਦੇ ਹੋ। ਬਟ ਉਹ ਜਿਹੜੀ ਵੀਡੀਓ ਬਿਲਕੁਲ ਰੀਅਲ ਵੀਡੀਓ, ਉਹਦੇ 'ਚ ਕੁਝ ਵੀ ਫੇਕਨੈਸ ਨਹੀਂ ਹੈ, ਕੁਝ ਵੀ ਐਡਿਟ ਨਹੀਂ ਕੀਤਾ ਗਿਆ ਵਾ। ਥਰਸਡੇ ਨੂੰ ਉੱਥੇ ਲਾਈਵ ਮੀਟਿੰਗ ਹੁੰਦੀ ਹੈ ਤੇ ਲਾਈਵ ਮੀਟਿੰਗ ਉਹ 12 ਵਜੇ ਤੱਕ ਚੱਲਦੀ ਹੈ। ਤੇ ਉਸ ਕਾਰਨ ਸਾਨੂੰ ਰੋਕਿਆ ਗਿਆ ਸੀਗਾ ਕਿ ਕੋਈ ਪਰਸਨਲ ਮੀਟਿੰਗ ਹੈ ਤਾਂ ਸਾਰੇ ਸਟਾਫ ਨੇ ਜਾਣਾ ਨਹੀਂ ਹੈ।
ਘਟਨਾ ਹੁੰਦੀ ਕਿੱਥੋਂ ਸ਼ੁਰੂ ਆ? ਉਹ ਗੁੱਸਾ ਕਿਉਂ ਆਉਂਦਾ? ਕੀ ਤੁਸੀਂ ਗਲਤੀ ਕੀਤੀ ਸੀ ਜਿਹੜਾ ਉਹ ਇੰਨਾ ਹਾਈਪਰ ਹੋ ਜਾਂਦੇ ਆ, ਤੁਹਾਡੇ ਤੇ ਹੱਥ ਚੱਕਦੇ ਆ?
ਜਿਹੜਾ ਮੁੰਡਾ ਜਿਹਦੇ ਤੁਸੀਂ ਦੇਖਿਆ ਹੈ ਵੀਡੀਓ ਵਿੱਚ, ਜਦ ਮੋਬਾਈਲ ਫੇਂਕਦੇ ਆ, ਪਰਸ ਚੱਕ ਕੇ ਮਾਰਦੇ, ਥੱਪੜ ਮਾਰਦੇ ਉਸ ਨੂੰ, ਉਸ ਦੀ ਫੈਮਿਲੀ ਨੂੰ ਲੈ ਕੇ, ਉਸ ਦੀ ਸਿਸਟਰ ਨੂੰ ਲੈ ਕੇ ਗੱਲ ਸੀਗੀ, ਕਿਉਂਕਿ ਉਹ ਪੂਰਾ ਪਰਿਵਾਰ ਸੇਵਾ ਵਿੱਚ ਸੀਗਾ ਤੇ ਉਹ ਬੱਚੇ ਮੇਰੇ ਹੀ ਅੰਡਰ ਸੇਵਾ ਕਰਦੇ ਸੀਗੇ, ਕੰਮ ਕਰਦੇ ਸੀਗੇ।
ਜੀ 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 ਜੀ
ਤੇ ਉਸ ਤੋਂ ਬਾਅਦ ਕੀ ਹੋਇਆ, ਜਦ ਉਹਨਾਂ ਦੀ ਸਿਸਟਰ ਦੇ ਨਾਲ ਕੁਛ ਇਹੋ ਜਿਹੀ ਚੀਜ਼ਾਂ ਹੋ ਰਹੀਆਂ ਸੀਗੀਆਂ ਵੇਦੀ ਤੇ ਵੀ, ਤੇ ਉਸਨੂੰ ਜਦ ਮੈਂ ਆਵਾਜ਼ ਚੱਕੀ, ਉਸਨੂੰ ਅਲੱਗ ਮੀਡੀਆ ਦੇ ਸੈਕਸ਼ਨ 'ਚ ਕਰ ਦਿੱਤਾ ਸੀਗਾ, ਉਹਨੂੰ ਚੇਂਜ ਕਰ ਦਿੱਤਾ ਸੀਗਾ ਤੇ ਉਸਨੂੰ ਬਿਲਕੁਲ ਉਹਦਾ ਮਾਇੰਡ ਚੇਂਜ ਕਰ ਦਿੱਤਾ ਸੀਗਾ ਤੇ ਉਹਨੂੰ ਇਹ ਲੱਗਦਾ ਸੀ ਵੀ ਮੇਰਾ ਬ੍ਰਦਰ ਵੀ ਮੇਰਾ ਦੁਸ਼ਮਣ ਬਣ ਚੁੱਕਿਆ ਹੈ।
ਜੀ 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 ਜੀ।
ਤੇ ਜਦ ਉਸਦੇ ਪਰਿਵਾਰ ਨੇ ਇਹ ਚੀਜ਼ਾਂ ਦੇਖੀਆਂ ਤਾਂ ਉਹਦੇ ਪਰਿਵਾਰ ਨੇ ਉਹਨੂੰ ਘਰ ਬਿਠਾ ਦਿੱਤਾ, ਤੇ ਜਿਸ ਦਾ ਦੋਸ਼ੀ ਉਹ ਮੈਨੂੰ ਸਮਝਦੇ ਸੀ ਕਿ ਮੈਂ ਉਸ ਬੱਚੇ ਨੂੰ ਭੜਕਾ ਰਹੀ ਹਾਂ, ਇੱਦਾਂ ਕੁਛ ਵੀ ਹੈ ਨਾ।
ਹੂੰ ਹੂੰ
ਤੇ ਜਦ ਉਹਨੂੰ ਪ੍ਰੋਫਿਟ ਨੇ ਫੋਨ ਕੀਤਾ ਤੇ ਪ੍ਰੋਫਿਟ ਨੇ ਜਦ ਫੋਨ ਕੀਤਾ ਤੇ ਉਸਦੀ ਸਿਸਟਰ ਨੇ ਦੱਸਿਆ ਕਿ ਮੇਰਾ ਬ੍ਰਦਰ ਮੈਨੂੰ ਚਰਚ ਨਹੀਂ ਆਉਣ ਦੇ ਰਿਹਾ, ਤੇ ਇਸ ਲਈ ਉਹਨਾਂ ਨੂੰ ਗੁੱਸਾ ਸੀਗਾ ਇਸ ਚੀਜ਼ ਦਾ।
ਹੂੰ
ਉਹਨਾਂ ਨੇ ਇੱਕ ਵਾਰ ਨਹੀਂ ਸੋਚਿਆ, ਜਦ ਉਹਨਾਂ ਨੇ ਉਹ ਕਾਪੀ ਚੱਕ ਕੇ ਮੇਰੇ ਮੂੰਹ ਦੇ ਉੱਤੇ ਮਾਰੀ ਔਰ ਮੈਨੂੰ ਲੱਗਿਆ ਕਿ ਉਹ ਮੇਰੀ ਬੇਟੀ ਦੇ ਬਹੁਤ ਜ਼ੋਰ ਕੇ ਲੱਗੀ, ਉਹ ਸਹਿਮ ਗਈ ਇੱਕਦਮ।
ਹੂੰ ਹੂੰ
ਤੇ ਤੁਸੀਂ ਉਸ ਵੀਡੀਓ 'ਚ ਦੇਖ ਸਕਦੇ ਜਦ ਉਹ ਮੇਰੇ ਨਾਲ ਹੱਥਾਪਾਈ ਕਰ ਰਹੀ ਸੀ, ਮੇਰੀ ਬੱਚੀ ਡਰ ਗਈ ਬਿਲਕੁਲ।
ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਇੱਕ ਲੇਡੀ ਹੋ, ਤੁਹਾਨੂੰ ਕਿਵੇਂ ਲੱਗਦਾ ਇਕੱਲੀਆਂ ਕੁੜੀਆਂ ਨੂੰ ਇਦਾਂ ਛੱਡਣਾ ਚਾਹੀਦਾ?
ਦੇਖੋ, ਉਹ ਲੋਕ ਇੱਕ ਪਰਮੇਸ਼ਰ ਪਰ ਟਰਸਟ ਕਰਕੇ ਇੱਕ ਸੇਵਾ ਲਈ ਛੱਡਦੇ ਆ। ਦੇਖੋ, ਉੱਥੇ ਤਾਂ ਮਾਹੌਲ ਬਿਲਕੁਲ ਨਹੀਂ ਹੈ ਛੱਡਣ ਦਾ, ਉੱਥੇ ਨਹੀਂ ਹੈ, ਕਿਉਂਕਿ ਬਹੁਤ ਸੇ ਆਉਂਦੇ ਆ, ਉਹ ਚਲੇ ਜਾਂਦੇ ਆ, ਜਦੋਂ ਉਹ ਮਾਹੌਲ ਦੇਖਦੇ ਤਾਂ ਚਲੇ ਜਾਂਦੇ ਆ।
ਹੂੰ ਹੂੰ ਹੂੰ
ਬਟ ਇਸ ਟਾਈਮ ਤਾਂ ਉੱਥੇ ਬਹੁਤ ਜ਼ਿਆਦਾ ਗੰਦਾ ਮਾਹੌਲ ਹੈ, ਕੁਝ ਵੀ ਪਰਮੇਸ਼ਰ ਦੀ ਔਰ ਤੋਂ ਹੈ ਹੀ ਨਹੀਂ ਉੱਥੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪਿਛਲੇ ਦਿਨੀ ਤੁਸੀਂ ਦੇਖਿਆ ਹੋਊਗਾ ਕਿ ਪਾਸਟਰ ਬਜਿੰਦਰ ਦੇ ਨਾਲ ਜਿਹੜਾ ਹਰ ਰੋਜ਼ ਇੱਕ ਨਵਾਂ ਮਸਲਾ ਜੁੜਦਾ ਹੋਇਆ ਨਜ਼ਰ ਆ ਰਿਹਾ। ਕਦੇ ਉਹਨਾਂ ਤੇ ਜਿਹੜਾ ਬਲਾਤਕਾਰ ਦਾ ਕੇਸ ਹੁੰਦਾ ਹੈ, ਕਦੇ ਛੇੜਛਾੜ ਦਾ ਕੇਸ ਹੁੰਦਾ ਹੈ, ਕਦੇ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਉਹ ਇੱਕ ਲੜਕੇ ਤੇ ਇੱਕ ਔਰਤ ਨੂੰ ਜਿਹੜਾ ਥੱਪੜ ਮਾਰਦੇ ਹੋਏ ਨਜ਼ਰ ਆਉਂਦੇ ਨੇ। ਪਿਛਲੇ ਦਿਨੀ ਕਾਫੀ ਸੁਰਖੀਆਂ ਬਣੀਆਂ ਨੇ ਜਿਹੜੀਆਂ ਉਸ ਵੀਡੀਓ ਦੀਆਂ, ਤਾਂ ਅੱਜ ਜੋ ਉਸ ਵੀਡੀਓ ਦੇ ਵਿੱਚ ਜਿਹੜੀ ਔਰਤ ਹੈ ਜਿਸ ਦੇ ਨਾਲ ਉਹ ਧੱਕਾ ਕੀਤਾ ਜਾਂਦਾ, ਅੱਜ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਮੈਡਮ, ਉਸ ਵੀਡੀਓ ਦੇ ਵਿੱਚ ਕਿੰਨੀ ਸੱਚਾਈ ਹੈ? ਕਿਉਂਕਿ ਹੁਣ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਨੇ ਕਿ ਉਹ ਵੀਡੀਓ AI ਦੇ ਨਾਲ ਬਣਾਈ ਹੋਈ ਆ, ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਨਾਲ, ਤਾਂ ਉਸ ਵੀਡੀਓ ਦੇ ਵਿੱਚ ਕਿੰਨੀ ਸੱਚਾਈ ਹੈ?
ਉਹ ਵੀਡੀਓ ਹੈ ਜਿਹੜੀ, ਉਹ ਬਿਲਕੁਲ ਰੀਅਲ ਵੀਡੀਓ ਹੈ ਤੇ ਉਸ ਨੂੰ ਹੁਣ ਹਰ ਇੱਕ ਐਂਗਲ ਤੋਂ ਵੀ ਪੇਸ਼ ਕੀਤਾ ਜਾ ਰਿਹਾ ਹੈ, ਕਿਉਂਕਿ ਅਗਰ AI ਤੋਂ ਤਰਫ ਤੋਂ ਹੁੰਦੀ ਤਾਂ ਇੱਕ ਜਸਟ ਇੱਕ ਤਰਫ ਤੋਂ ਹੁੰਦੀ, ਬਟ ਮੈਂ ਇਹ ਚਾਹੁੰਦੀ ਹਾਂ ਜੇ ਤੁਹਾਨੂੰ ਮਤਲਬ ਕਿਸੇ ਨੂੰ ਵੀ ਡਾਊਟ ਹੈ ਤੇ ਅਸੀਂ ਉਸ ਵੀਡੀਓ ਦੀ ਜਾਂਚ ਤੁਸੀਂ ਕਰਵਾ ਸਕਦੇ ਹੋ।
ਜੀ। ਜੀ।
ਬਟ ਉਹ ਜਿਹੜੀ ਵੀਡੀਓ ਬਿਲਕੁਲ ਰੀਅਲ ਵੀਡੀਓ, ਉਹਦੇ 'ਚ ਕੁਝ ਵੀ ਫੇਕਨੈਸ ਨਹੀਂ ਹੈ, ਕੁਝ ਵੀ ਐਡਿਟ ਨਹੀਂ ਕੀਤਾ ਗਿਆ ਵਾ।
ਜੀ।
ਹਾਂਜੀ।
ਤਾਂ ਮੈਡਮ, ਉਹ ਵੀਡੀਓ ਕਿੰਨੀ ਤਰੀਕ ਦੀ ਆ?
ਉਹ ਵੀਡੀਓ ਹੈਗੀ ਹੈ 13 ਕੀ ਹੈ, ਮਤਲਬ ਰਾਤ ਕੋ 12 ਵਜੇ ਕੇ ਬਾਅਦ ਕੀ ਹੈ, ਯਾਨੀ ਕਿ 14 ਅਰਲੀ ਮਾਰਨਿੰਗ 12:20 ਕੀ।
13 ਅਪ੍ਰੈਲ, ਸੌਰੀ, 13 ਫਰਵਰੀ, 14 ਫਰਵਰੀ ਦੀ ਰਾਤ ਦੀ ਵੀਡੀਓ ਆ।
14। ਹਾਂਜੀ ਹਾਂਜੀ।
ਜੀ, ਉਸ ਰਾਤ ਨੂੰ ਸਮਾਗਮ ਕੀ ਸੀ, ਕੀ ਜਿਹੜਾ ਉੱਥੇ ਪ੍ਰੋਗਰਾਮ ਸੀ ਕੋਈ ਕੀ ਸੀ?
14 ਫਰਵਰੀ ਅਰਲੀ ਮਾਰਨਿੰਗ 12:20।
ਜੀ।
ਹਾਂਜੀ।
ਤਾਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਰਾਤ ਨੂੰ ਉੱਥੇ ਕੋਈ ਪ੍ਰੋਗਰਾਮ ਸੀਗਾ? ਤੁਸੀਂ ਉੱਥੇ ਸਾਰੇ ਜਿਹੜਾ ਸਟਾਫ ਆ ਉੱਥੇ ਰੁਕਿਆ ਹੋਇਆ ਸੀ, ਕੋਈ ਉੱਥੇ ਪ੍ਰੋਗਰਾਮ ਸੀਗਾ 13 ਫਰਵਰੀ ਦਾ?
ਹਾਂਜੀ, ਥਰਸਡੇ ਨੂੰ ਉੱਥੇ ਲਾਈਵ ਮੀਟਿੰਗ ਹੁੰਦੀ ਹੈ ਤੇ ਲਾਈਵ ਮੀਟਿੰਗ ਉਹ 12 ਵਜੇ ਤੱਕ ਚੱਲਦੀ ਹੈ।
ਜੀ। ਜੀ।
ਤੇ ਉਸ ਕਾਰਨ ਸਾਨੂੰ ਰੋਕਿਆ ਗਿਆ ਸੀਗਾ ਕਿ ਕੋਈ ਪਰਸਨਲ ਮੀਟਿੰਗ ਹੈ ਤਾਂ ਸਾਰੇ ਸਟਾਫ ਨੇ ਜਾਣਾ ਨਹੀਂ ਹੈ, ਕਿ ਪ੍ਰੋਫਟ ਜੀ ਨੇ ਰੋਕਿਆ ਉਹਨਾਂ ਨੂੰ, ਤੇ ਇਸ ਲਈ ਅਸੀਂ ਸਾਰੇ ਰੁਕੇ ਹੋਏ ਸੀਗੇ ਉੱਥੇ ਸਟਾਫ ਦੇ ਮੈਂਬਰਸ।
ਜੀ। ਜੀ। ਜੀ।
ਹਾਂਜੀ।
ਤਾਂ ਉਹਨਾਂ ਦੇ ਵੱਲੋਂ ਜਿਹੜੇ ਸਬੂਤ ਮੰਗੇ ਜਾ ਰਹੇ ਨੇ, ਹੁਣ ਕੱਲ ਵੀ ਉਹਨਾਂ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ, ਉੱਥੇ ਵੀ ਉਹਨਾਂ ਨੇ ਇੱਕੋ ਚੀਜ਼ ਕਹੀ ਆ ਕਿ ਸਾਨੂੰ ਸਬੂਤ ਦੇਣ ਕਿ ਇਹ ਵੀਡੀਓ ਆਈ ਕਿੱਥੋਂ ਆ।
ਹਾਂਜੀ, ਇਹ ਵੀਡੀਓ ਇਹਨਾਂ ਦੀ ਤਰਫ ਤੋਂ ਹੀ ਵਾਇਰਲ ਕੀਤੀ ਗਈ ਹੈ ਤੇ ਇਹਨਾਂ ਦੇ ਵਿੱਚੋਂ ਹੀ ਵਾਇਰਲ ਕੀਤੀ ਗਈ ਹੈ।
ਕਿਹਨਾਂ ਦੀ ਤਰਫੋਂ? ਹੂੰ।
ਤੇ ਸਾਡੇ ਕੋਲ ਵੀ ਇਹ ਵੀਡੀਓ ਸੀਗੀ, ਬਟ ਅਸੀਂ ਉਸ ਨੂੰ ਵਾਇਰਲ ਨਹੀਂ ਕੀਤਾ ਸੀਗਾ ਕਿਉਂਕਿ ਅਸੀਂ ਐਜ਼
ਹੂੰ। ਨਹੀਂ, ਉਹ ਇਹ ਚੀਜ਼ ਕਹਿੰਦੇ ਕਿ ਵੀਡੀਓ ਆਈ ਕਿੱਥੋਂ, ਕਿਸੇ ਨੇ ਇਹਨਾਂ ਨੂੰ ਪੈਨ ਡਰਾਈਵ ਦਿੱਤੀ ਆ ਜਾਂ ਕਿੱਥੋਂ ਇਹਨਾਂ ਨੇ ਕਢਾਈ ਆ, ਉਹ ਚੀਜ਼ ਪੁੱਛ ਰਹੇ ਨੇ। ਉਹ ਕਹਿੰਦੇ ਕਿੱਥੋਂ ਆਈ ਆ ਵੀਡੀਓ?
ਮਤਲਬ ਸਾਡੇ ਕੋਲ ਕਿੱਥੋਂ ਆਈ ਹੈ?
ਜੀ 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 ਜੀ।
ਸਾਡੇ ਕੋਲ ਤਾਂ ਦੇਖੋ ਜੀ ਉੱਥੇ ਕੈਮਰੇ ਲੱਗੇ ਹੋਏ ਆ ਸਾਰੇ ਕਿਤੇ, ਬਟ ਸਾਨੂੰ ਪਤਾ ਸੀ ਕਿ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਨਾਲ ਬਦਤਮੀਜ਼ੀ ਕੀਤੀ ਸੀ, ਸਾਡੇ ਉੱਤੇ ਕਿਸੇ ਨੇ ਕੋਈ ਵਿਸ਼ਵਾਸ ਹੀ ਨਹੀਂ ਕਰਨਾ ਸੀ।
ਹੂੰ। ਹੂੰ।
ਤੇ ਇਸ ਲਈ ਜਿਹੜਾ ਸਾਡੇ ਕੋਲ ਮਤਲਬ ਜਿਹੜਾ ਉਹ ਸੀਗਾ ਐਕਸੈਸ ਸਾਡੇ ਕੰਪਿਊਟਰ ਦੇ ਉੱਤੇ ਚੱਲਦੇ ਸੀਗੇ, ਤਾਂ ਉਹਦੇ 'ਚ ਰਿਕਾਰਡ ਕੀਤੀ ਸੀਗੀ।
ਹੂੰ। ਜੀ ਜੀ ਜੀ।
ਹਾਂਜੀ, ਬਟ ਇਹ ਹੋਰ ਕਿਸੇ ਨੇ ਵੀ ਰਿਕਾਰਡ ਕੀਤੀ ਹੋਣੀ ਕਿਉਂਕਿ ਉਸ ਤੋਂ 2-3 ਦਿਨ ਬਾਅਦ ਸਾਰੇ ਕੈਮਰੇ ਉੱਥੇ ਸਭ ਕੁਝ ਚੇਂਜ ਕਰ ਦਿੱਤਾ ਗਿਆ ਸੀਗਾ।
ਜੀ।
ਹਾਂਜੀ।
ਤਾਂ ਮੈਡਮ, ਇਹ ਜੇ ਜਿਵੇਂ ਤੁਸੀਂ ਉੱਥੇ ਇਹ ਸਾਰੀ ਘਟਨਾਕ੍ਰਮ ਵਾਪਰਦਾ ਏ, ਤਾਂ ਉੱਥੇ ਜਿੰਨਾ ਵੀ ਤੁਹਾਡੇ ਨਾਲ ਸਟਾਫ ਮੌਜੂਦ ਸੀਗਾ, ਉਹਨਾਂ ਨੇ ਕਿਸੇ ਨੇ ਤੁਹਾਡੇ ਹੱਕ 'ਚ ਆਵਾਜ਼ ਨਹੀਂ ਚੱਕੀ ਫਿਰ?
ਨਹੀਂ, ਮੇਰੇ ਨਾਲ 6 ਲੋਕ ਜਿਹੜੇ ਉੱਥੇ 5 ਲੋਕ ਹੈ ਜਿਹੜੇ ਉੱਥੇ ਐਟ ਪ੍ਰੈਜ਼ੈਂਟ ਮੌਜੂਦ ਸੀਗੇ, ਉਹਨਾਂ ਨੇ ਵੀ ਸੇਮ ਡੇ ਹੀ ਮੇਰੇ ਨਾਲ ਰਿਜ਼ਾਈਨ ਪਾ ਤਿਆ ਸੀਗਾ।
ਜੀ। ਜੀ। ਇਹ ਘਟਨਾ ਹੁੰਦੀ ਕਿੱਥੋਂ ਸ਼ੁਰੂ ਆ?
ਹਾਂਜੀ।
ਉਹ ਗੁੱਸਾ ਕਿਉਂ ਆਉਂਦਾ? ਕੀ ਤੁਸੀਂ ਗਲਤੀ ਕੀਤੀ ਸੀ ਜਿਹੜਾ ਉਹ ਇੰਨਾ ਹਾਈਪਰ ਹੋ ਜਾਂਦੇ ਆ, ਤੁਹਾਡੇ ਤੇ ਹੱਥ ਚੱਕਦੇ ਆ?
ਹਾਂਜੀ, ਉਹ ਜਿਹੜਾ ਮੁੰਡਾ ਜਿਹਦੇ ਤੁਸੀਂ ਦੇਖਿਆ ਹੈ ਵੀਡੀਓ ਵਿੱਚ, ਜਦ ਮੋਬਾਈਲ ਫੇਂਕਦੇ ਹੈ, ਪਰਸ ਚੱਕ ਕੇ ਮਾਰਦੇ, ਥੱਪੜ ਮਾਰਦੇ ਉਸ ਨੂੰ, ਉਸ ਦੀ ਫੈਮਿਲੀ ਨੂੰ ਲੈ ਕੇ, ਉਸ ਦੀ ਸਿਸਟਰ ਨੂੰ ਲੈ ਕੇ ਗੱਲ ਸੀਗੀ, ਕਿਉਂਕਿ ਉਹ ਪੂਰਾ ਪਰਿਵਾਰ ਸੇਵਾ ਵਿੱਚ ਸੀਗਾ ਤੇ ਉਹ ਬੱਚੇ ਮੇਰੇ ਹੀ ਅੰਡਰ ਸੇਵਾ ਕਰਦੇ ਸੀਗੇ, ਕੰਮ ਕਰਦੇ ਸੀਗੇ।
ਜੀ। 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 ਜੀ।
ਤੇ ਉਸ ਤੋਂ ਬਾਅਦ ਕੀ ਹੋਇਆ, ਜਦ ਉਹਨਾਂ ਦੀ ਸਿਸਟਰ ਦੇ ਨਾਲ ਕੁਛ ਇਹੋ ਜਿਹੀ ਚੀਜ਼ਾਂ ਹੋ ਰਹੀਆਂ ਸੀਗੀਆਂ ਵੇਦੀ ਤੇ ਵੀ ਤੇ ਉਸ ਨੂੰ ਜਦ ਮੈਂ ਆਵਾਜ਼ ਚੱਕੀ, ਉਸ ਨੂੰ ਅਲੱਗ ਮੀਡੀਆ ਦੇ ਸੈਕਸ਼ਨ 'ਚ ਕਰ ਦਿੱਤਾ ਸੀਗਾ, ਉਹਨੂੰ ਚੇਂਜ ਕਰ ਦਿੱਤਾ ਸੀਗਾ ਤੇ ਉਸ ਨੂੰ ਬਿਲਕੁਲ ਉਹਦਾ ਮਾਈਂਡ ਚੇਂਜ ਕਰ ਦਿੱਤਾ ਸੀਗਾ ਤੇ ਉਹਨੂੰ ਇਹ ਲੱਗਦਾ ਸੀ ਵੀ ਮੇਰਾ ਬ੍ਰਦਰ ਵੀ ਮੇਰਾ ਦੁਸ਼ਮਣ ਬਣ ਚੁੱਕਿਆ ਹੈ ਤੇ ਜਦ ਉਸਦੇ ਪਰਿਵਾਰ ਨੇ ਇਹ ਚੀਜ਼ਾਂ ਦੇਖੀਆਂ ਤਾਂ ਉਹਦੇ ਪਰਿਵਾਰ ਨੇ ਉਹਨੂੰ ਘਰ ਬਿਠਾ ਦਿੱਤਾ ਤੇ ਜਿਸ ਦਾ ਦੋਸ਼ੀ ਉਹ ਮੈਨੂੰ ਸਮਝਦੇ ਸੀ ਕਿ ਮੈਂ ਉਸ ਬੱਚੇ ਨੂੰ ਭੜਕਾ ਰਹੀ ਹਾਂ, ਇਦਾਂ ਕੁਝ ਵੀ ਹੈ ਨਾ।
ਜੀ। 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 ਜੀ।
ਤੇ ਜਦ ਉਸ ਦਿਨ ਉਸਦੀ ਸਿਸਟਰ ਕਾਫੀ ਦਿਨ ਜਦ ਚਰਚ ਨਹੀਂ ਆਈ ਹੈਗੀ ਤਾਂ ਉਸ ਨੂੰ ਫੋਨ ਕੀਤਾ ਗਿਆ ਪ੍ਰੋਫਿਟ ਜੀ ਦੇ ਦੁਆਰਾ।
ਜੀ।
ਤੇ ਜਦ ਉਹਨੂੰ ਪ੍ਰੋਫਿਟ ਨੇ ਫੋਨ ਕੀਤਾ ਤੇ ਪ੍ਰੋਫਿਟ ਨੇ ਜਦ ਫੋਨ ਕੀਤਾ ਤੇ ਉਸਦੀ ਸਿਸਟਰ ਨੇ ਦੱਸਿਆ ਕਿ ਮੇਰਾ ਬ੍ਰਦਰ ਮੈਨੂੰ ਚਰਚ ਨਹੀਂ ਆਉਣ ਦੇ ਰਿਹਾ ਤੇ ਇਸ ਲਈ ਉਹਨਾਂ ਨੂੰ ਗੁੱਸਾ ਸੀਗਾ ਇਸ ਚੀਜ਼ ਦਾ। ਤੇ ਉਹਨਾਂ ਨੇ ਆਂਦੇ ਸਾਰ ਉਹਨੂੰ ਬੋਲਿਆ ਕਿ ਤੂੰ ਆਪਣੀ ਭੈਣ ਨੂੰ ਚਰਚ ਨਹੀਂ ਭੇਜਦਾ, ਤੂੰ ਹੁੰਦਾ ਕੌਣ ਹੈ? ਤੇ ਜਦ ਉਸ ਮੁੰਡੇ ਨੇ ਥੋੜੀ ਜਿਹੀ ਆਵਾਜ਼ ਕੀ ਮਾਰੀ, ਸਿਰਫ ਆਪਣੇ ਹੱਕ ਬੋਲਣ ਦੀ ਕੋਸ਼ਿਸ਼ ਕੀਤੀ ਕਿ ਮੈਂ ਵੀ ਮਤਲਬ ਨਹੀਂ ਆਉਣ ਦੇਣਾ ਚਾਹੁੰਦਾ, ਇਦਾਂ ਕੁਝ ਬੋਲਿਆ। ਤੇ ਉਹਨਾਂ ਨੇ ਇਹਦੇ ਵਿੱਚ ਕੀ ਕੀਤਾ, ਉਹਨਾਂ ਦੇ ਕੋਲ, ਕਿਉਂਕਿ ਜਦ ਵੀ ਮੀਟਿੰਗ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਸਾਰਾ ਸਾਰਾ ਜਿੰਨਾ ਵੀ ਸਾਡੇ ਕੋਲ ਫੋਨ ਵਗੈਰਾ ਹੁੰਦੇ ਆ ਸਾਰੇ ਸਬਮਿਟ ਹੋ ਜਾਂਦੇ, ਕਿਉਂਕਿ ਉਹਨਾਂ ਦੇ ਫੋਨ ਆ ਸਾਰੇ, ਚਰਚ ਦੇ ਹੀ ਫੋਨ ਆ ਉਹ ਸਾਰੇ। ਤੇ ਉਹਨਾਂ ਨੇ ਸਾਰੇ ਜਿਹੜੇ ਰਕਮ ਨੇ ਅੱਗੇ ਰੱਖੇ ਹੋਏ ਸੀਗੇ ਤੇ ਉਹ ਚੱਕ ਕੇ ਉਹਨਾਂ 'ਚ ਇੱਕ ਫੋਨ ਉਹਦੇ ਮੂੰਹ ਦੇ ਤੇ ਮਾਰਿਆ ਤੇ ਖੜੇ ਹੋਏ ਤੇ ਉੱਥੇ ਇੱਕ ਪਰਸ ਪਿਆ ਸੀਗਾ, ਹੈਂਡਬੈਗ ਪਿਆ ਸੀ, ਉਹ ਉਹਦੇ ਮੂੰਹ ਤੇ ਮਾਰਿਆ ਤੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਤੇ ਉਹਦੇ ਵਿੱਚ ਮੈਂ ਬੋਲੀ ਕਿ ਤੁਸੀਂ ਇਹਦੇ ਨਾਲ ਇਦਾਂ ਕਿਉਂ ਕਰ ਰਹੇ ਹੋ, ਕਿ ਤੁਸੀਂ ਮੂੰਹ ਨਾਲ ਗੱਲ ਕਰੋ, ਤੁਸੀਂ ਹੱਥ ਨਾਲ ਕਿਉਂ? ਬੱਚੇ ਨੂੰ ਉਹਨਾਂ ਦੀ ਮਰਜ਼ੀ ਹੈ ਕਿ ਉਹ ਬੱਚੇ ਸੇਵਾ ਕਰਨ, ਆਪਣੀ ਸਿਸਟਰ ਨੂੰ ਸੇਵਾ ਕਰਾਉਣ ਨਹੀਂ ਕਰਾਉਣ, ਕਿਉਂਕਿ ਪਹਿਲੇ ਹੀ ਉਹ ਪਰਿਵਾਰ ਥੋੜਾ ਪਿੱਛੋਂ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ ਆਪਣੀ ਸਿਸਟਰ ਨੂੰ ਲੈ ਕੇ ਇੱਕ ਹੋਰ, ਤੇ ਕਿਉਂਕਿ ਉਹਨਾਂ ਦਾ ਵੀ ਰੇਪ ਕਰਕੇ ਮਰਡਰ ਕਰਤਿਆ ਸੀਗਾ ਯੂਪੀ ਵਿੱਚ, ਤੇ ਇਸ ਲਈ ਉਹਨਾਂ ਕੋਲ ਇੱਕੇ ਸਿਸਟਰ ਸੀਗੇ ਤੇ ਉਸ ਲਈ ਉਹ ਬਹੁਤ ਜ਼ਿਆਦਾ ਕੌਂਸ਼ੀਅਸ ਸੀਗੇ ਕਿ ਮੇਰੀ ਸਿਸਟਰ ਨਾਲ ਇਸ ਨਾਲ ਵੀ ਕੁਝ ਗਲਤ ਨਾ ਹੋ ਜਾਏ, ਕਿਉਂਕਿ ਪਿਛਲੇ ਦਿਨਾਂ 'ਚ ਜਿੰਨੀਆਂ ਅਫਵਾਹਾਂ ਫੈਲ ਰਹੀਆਂ ਸੀਗੀਆਂ, ਕਿਉਂਕਿ ਉਹਨਾਂ ਦੀ ਜਿਹੜੀ ਦੂਸਰੀ ਸੈਕਿੰਡ ਮੈਰਿਜ ਦੀ ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹਨਾਂ ਨੇ ਆਪਣੀ ਭੈਣ ਨੂੰ ਉਹ ਵੀ ਭੇਜੀ ਕਿ ਤੂੰ ਸਮਝ ਜਾ, ਤੂੰ ਘਰ ਬੈਠ ਜਾ।
ਕਿਹਦੀ ਦੂਜੀ ਮੈਰਿਜ?
ਪ੍ਰੋਫਿਟ ਜੀ ਦੀ ਦੂਜੀ ਮੈਰਿਜ ਦੀਆਂ ਗੱਲਾਂ।
ਪਾਸਟਰ ਬਜਿੰਦਰ ਦੀ?
ਹਾਂਜੀ, ਪਾਸਟਰ ਬਜਿੰਦਰ।
ਪਰ ਹੁਣ ਤੱਕ ਤਾਂ ਇਹ ਗੱਲ ਸਾਹਮਣੇ ਆਈ ਨਹੀਂ।
ਨਹੀਂ ਜੀ, ਦੇਖੋ ਜਿਹੜਾ ਇਹ ਵਿਕਟਮ ਹੈ ਜਿਹੜੀ ਤੇ ਜਿਹੜੀ ਛੇੜਛਾੜ ਦਾ ਜਿਹੜਾ ਕਪੂਰਥਲਾ ਲੜਕੀ ਹੈ, ਉਹਦੇ ਦੁਆਰਾ ਵੀ ਉਹ ਵਾਇਰਲ ਕੀਤੀ ਗਈ ਹੈ ਕਿ ਸਾਨੂੰ ਵੀ ਉਸ ਟਾਈਮ ਪਤਾ ਲੱਗਿਆ ਸੀਗਾ।
ਜੀ, ਜੀ,
ਤੇ ਜਦ ਉਹ ਅੱਗੇ ਆਈ ਤਾਂ ਉਸ ਦੀ ਵੀਡੀਓ ਵੀ ਉਸ ਬੱਚੇ ਨੇ ਭੇਜੀ ਕਿ ਦੇਖ ਅਸੀਂ ਨਹੀਂ ਚਾਹੁੰਦੇ ਵੀ ਸਾਡੀ ਇਸ ਤਰ੍ਹਾਂ ਬਦਨਾਮੀ ਹੋਵੇ, ਤੂੰ ਘਰ ਬੈਠ ਜਾ। ਤੇ ਇਸ ਤਰ੍ਹਾਂ ਉਹ ਆਪਣੀ ਭੈਣ ਦੇ ਉੱਪਰ ਪ੍ਰੈਸ਼ਰ ਕਰ ਰਹੇ ਸੀਗੇ ਕਿ ਤੂੰ ਨਾ ਜਾ, ਪਲੀਜ਼ ਨਾ ਜਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਤੂੰ ਵੀ ਖੋ ਹੋ ਜਾਏ, ਕਿਉਂਕਿ ਉਹ ਬੱਚਾ ਬਹੁਤ ਜ਼ਿਆਦਾ ਉਹ ਫੈਮਿਲੀ ਡਿਸਟਰਬ ਚੱਲ ਰਹੀ ਸੀ ਉਹਨਾਂ ਚੀਜ਼ਾਂ ਨੂੰ ਲੈ ਕੇ, ਤੇ ਉਸ ਕਰਕੇ ਸਾਡੇ ਪ੍ਰੇਅਰ ਟਾਵਰ ਦਾ ਪੂਰਾ ਮਾਹੌਲ ਬਹੁਤ ਜ਼ਿਆਦਾ ਵਿਗੜ ਚੁੱਕਿਆ ਸੀਗਾ। ਤੇ ਉਹਨਾਂ ਨੂੰ ਲੱਗਦਾ ਸੀ ਕਿਤੇ ਨਾ ਕਿਤੇ, ਕਿਉਂਕਿ ਉਹ ਬੱਚੇ ਮੇਰੇ ਅੰਡਰ ਸੇਵਾ ਕਰਦੇ ਸੀ, ਮੈਂ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਲਈ ਬੋਲਦੀ ਸੀ ਕਿ ਪਾਪ ਨਹੀਂ ਕਰਨਾ, ਇਹਨਾਂ ਚੀਜ਼ਾਂ ਜੋ ਬਾਈਬਲ 'ਚ ਲਿਖੀਆਂ ਹੋਈਆਂ ਉਹ ਚੀਜ਼ਾਂ ਉਹਨਾਂ ਨੂੰ ਸਿਖਾਈਆਂ ਜਾਂਦੀਆਂ ਸੀ, ਤਾਂ ਉਹਨਾਂ ਨੂੰ ਲੱਗ ਰਿਹਾ ਸੀ ਵੀ ਸਾਡੇ ਨਾਲ ਗਲਤ ਹੋ ਰਿਹਾ ਬਹੁਤ ਜ਼ਿਆਦਾ। ਤੇ ਉਸ ਚੀਜ਼ ਦੇ ਜਦੋਂ ਉਹਨਾਂ ਨੇ ਹੱਥ ਪਾਈ ਸ਼ੁਰੂ ਕੀਤੀ, ਮੈਂ ਬੋਲਿਆ ਤੇ ਉਹਨਾਂ ਨੇ ਮੇਰੇ ਤਰਫ ਬੈਠੇ ਤੇ ਕਾਪੀ, ਮੇਰੀ ਬੇਟੀ 1.5 ਸਾਲ ਦੀ ਬੇਟੀ ਹੈ ਜੋ ਮੇਰੀ ਗੋਦੀ 'ਚ ਸੀਗੀ, ਉਹਨਾਂ ਨੇ ਇੱਕ ਵਾਰ ਨਹੀਂ ਸੋਚਿਆ, ਜਦ ਉਹਨਾਂ ਨੇ ਉਹ ਕਾਪੀ ਚੱਕ ਕੇ ਮੇਰੇ ਮੂੰਹ ਦੇ ਉੱਤੇ ਮਾਰੀ ਔਰ ਮੈਨੂੰ ਲੱਗਿਆ ਕਿ ਉਹ ਮੇਰੀ ਬੇਟੀ ਦੇ ਬਹੁਤ ਜ਼ੋਰ ਕੇ ਲੱਗੀ, ਉਹ ਸਹਿਮ ਗਈ ਇੱਕਦਮ, ਤੇ ਮੈਂ ਉਹਨੂੰ ਬੱਚੀ ਨੂੰ ਸਾਈਡ ਕੀਤਾ। ਤੇ ਤੁਸੀਂ ਉਸ ਵੀਡੀਓ 'ਚ ਦੇਖ ਸਕਦੇ ਜਦ ਉਹ ਮੇਰੇ ਨਾਲ ਹੱਥਾਪਾਈ ਕਰ ਰਹੇ ਸੀ, ਮੇਰੀ ਬੱਚੀ ਡਰ ਗਈ ਬਿਲਕੁਲ।
ਤੇ ਉਹਨਾਂ ਨੇ ਇੱਕ ਵਾਰ ਨਹੀਂ ਸੋਚਿਆ ਕਿ ਬੱਚਾ ਬੈਠਾ, ਮੇਰੀ ਬੇਟੀ ਬੈਠੀ ਹੈ, ਉਹਦੇ ਪਰ ਕੀ ਅਸਰ ਪਏਗਾ ਇਹਨਾਂ ਚੀਜ਼ਾਂ ਦਾ। ਤੇ ਉਸ ਤੋਂ ਬਾਅਦ ਮੈਂ ਆਪਣੀ ਬੱਚੀ ਨੂੰ ਸਾਈਡ ਕੀਤਾ, ਮੈਂ ਅੱਗੇ ਹੋ ਗਈ ਕਿ ਕੁਝ ਵਗਾ ਕੇ ਨਾ ਮਾਰੇ, ਮੇਰੀ ਬੱਚੀ ਦੇ ਨਾ ਲੱਗ ਜੇ। ਤੇ ਮੈਂ ਅੱਗੇ ਹੋਈ ਕਿਉਂਕਿ ਉਹ ਅਕਸਰ ਇਹ ਜਿਹੀ ਚੀਜ਼ਾਂ ਕਰਦੇ ਆ, ਜਦ ਉਹਨਾਂ ਲਈ ਕੁਝ ਵੀ ਬੋਲਿਆ ਜਾਂਦਾ, ਕੋਈ ਵੀ ਗੱਲਾਂ ਸਾਹਮਣੇ ਆਉਂਦੀਆਂ ਹੈ, ਤਾਂ ਉਹ ਇਸ ਤਰ੍ਹਾਂ ਹੀ ਹੱਥੋਂ ਪਾਈ ਕਰਦੇ, ਜੋ ਉਹਨਾਂ ਦੇ ਹੱਥ ਵਿੱਚ ਆਉਂਦਾ ਉਹ ਵਗਾ ਕੇ ਮਾਰ ਦਿੰਦੇ ਆ।
ਇਹ 13 ਫਰਵਰੀ ਤੋਂ ਪਹਿਲਾਂ ਵੀ ਹੁੰਦਾ ਸੀ?
ਹਾਂਜੀ, ਪਹਿਲਾਂ ਵੀ ਇਹ ਕਾਫੀ ਸਮੇਂ ਤੋਂ ਗੱਲਾਂ, ਉਰੇ ਮਾਹੌਲ ਬਹੁਤ ਗੰਦਾ ਚੱਲ ਰਿਹਾ ਸੀਗਾ ਚਰਚ ਵਿੱਚ।
ਫਿਰ ਤੁਸੀਂ ਉਦੋਂ ਕਿਉਂ ਨਹੀਂ ਛੱਡਿਆ, ਮੇਰਾ ਸਵਾਲ ਇਹ ਹੈ।
ਦੇਖੋ, ਇਹ ਇੱਕ ਜਦ ਹਿੰਮਤ ਕਹਿੰਦੇ ਆ ਉਸ ਨੂੰ, ਅੱਜ ਦੇਖੋ ਸਾਡੇ ਨਾਲ ਕੀ ਕੀ ਹੋ ਰਿਹਾ। ਸਾਨੂੰ ਪਤਾ ਸੀ ਕਿ ਜੇ ਅਸੀਂ ਆਵਾਜ਼ ਚੱਕਾਂਗੇ ਤਾਂ ਬਹੁਤ ਕੁਝ ਸਾਡੇ ਨਾਲ ਹੋ ਸਕਦਾ ਹੈ, ਸਾਡੀ ਫੈਮਲੀਜ਼ ਦੇ ਨਾਲ ਹੋ ਸਕਦਾ ਹੈ, ਸਾਡੇ ਪਰ ਕੇਸ ਪਾਏ ਜਾਣਗੇ, ਕਿਉਂਕਿ ਜਿਨ੍ਹਾਂ ਨੇ ਵੀ ਉੱਥੋਂ ਛੱਡਿਆ ਹੈ ਉਹਨਾਂ ਨਾਲ ਬਹੁਤ ਜ਼ਿਆਦਾ ਟੌਰਚਰ ਕੀਤਾ ਜਾਂਦਾ ਸੀਗਾ। ਉਹਨਾਂ ਦਾ ਸਾਰਾ ਜੋ ਵੀ ਹੈ ਕੇਸ ਪਾਣਾ ਉਹਨਾਂ ਦੇ ਉੱਪਰ ਝੂਠੀਆਂ, ਜੇ ਮੁੰਡਾ ਗਿਆ ਹੈ ਤਾਂ ਉਹਦੇ ਪਰ ਰੇਪ ਕੇਸ ਪਾ ਦੇਣਾ, ਕੁੜੀਆਂ ਤਿਆਰ ਕਰਕੇ ਵੀ ਸਾਡੇ ਨਾਲ ਛੇੜਖਾਨੀ ਕੀਤੀ ਹੈ, ਜੇ ਕੋਈ ਲੇਡੀਜ਼ ਗਈ ਹੈ ਇਹਨਾਂ ਨੇ ਸਾਡੇ ਗੱਲੇ ਵਿੱਚੋਂ ਪੈਸੇ ਕੱਢ ਲਿੱਤੇ ਹੈ।
ਤੁਹਾਡੇ ਤੇ ਵੀ ਇਲਜ਼ਾਮ ਲੱਗੇ ਨੇ ਕਰੋੜਾਂ ਦੀ ਠੱਗੀ ਦੇ।
ਹਾਂਜੀ ਹਾਂਜੀ, ਤੇ ਮੈਂ ਇਹ ਚੀਜ਼ ਕਹਾਂਗੀ ਕਿ ਜੇ ਮੈਂ ਕਰੋੜਾਂ ਦੀ ਠੱਗੀ ਕੀਤੀ ਹੈ ਤਾਂ ਕਰੋੜ ਦਿਖਣੇ ਵੀ ਚਾਹੀਦੇ ਨਾ, ਕਿਹਨੇ ਮੈਨੂੰ ਦਿੱਤੇ, ਮੇਰੇ ਸਾਹਮਣੇ ਆਵੇ ਵੀ ਮੈਂ ਕਰੋੜ ਰੁਪਏ ਇਹਨੂੰ ਦਿੱਤਾ ਹੈ। ਔਰ ਮੈਂ ਜਦੋਂ ਕਰੋੜ ਰੁਪਏ ਲੈ ਕੇ ਜਾਊਂਗੀ, ਕੋਈ ਜਦੋਂ ਜਗ੍ਹਾ ਜਗ੍ਹਾ ਕੋਨੇ ਕੋਨੇ ਕੈਮਰੇ ਲੱਗੇ ਹੋਏ ਹੈ, ਤਾਂ ਉਹ 1.5 ਕਰੋੜ, 6 ਕਰੋੜ ਦਾ, 7 ਕਰੋੜ ਦਾ ਜਿੰਨਾ ਵੀ ਉਹ ਲਾ ਰਹੇ ਵਟਐਵਰ, ਤੇ ਉਹ ਜਦੋਂ ਮੈਂ ਲੈ ਕੇ ਜਾਊਂਗੀ ਤਾਂ ਮੈਂ ਹੱਥਾਂ ਵਿੱਚ ਤਾਂ ਚੱਕ ਨਹੀਂ, ਪਰਸ ਵਿੱਚ, ਇੰਨੇ ਕੁ ਪਰਸ ਵਿੱਚ ਨਹੀਂ ਪਾਉਂਗੀ, ਕੁਛ ਤਾਂ ਲੈ ਕੇ ਜਾਊਂਗੀ, ਤਾਂ ਉਹ ਐਵੀਡੈਂਸ ਹੋਣਗੇ ਇਹਨਾਂ ਕੋਲ, ਇਹਨਾਂ ਦੇ ਕੁਛ ਜਿਨ੍ਹਾਂ ਨੇ ਮੈਨੂੰ ਦਿੱਤੇ ਆ ਪੈਸੇ ਉਹ ਲੋਕ ਹੋਣਗੇ, ਕੁਛ ਤਾਂ ਹੋਏਗਾ ਜਿਨ੍ਹਾਂ ਨੇ ਦਿੱਤਾ, ਤਾਂ ਉਹ ਰਸੀਦ ਵਗੈਰਾ ਤਾਂ ਕੁਛ ਤਾਂ ਹੋਏਗੀ ਉਹਨਾਂ ਕੋਲ ਕਿ ਮੇਰੇ ਸਾਈਨ ਹੋਏ ਵੇ, ਕੁਛ ਹੋਏ ਵੇ ਆ।
ਕੱਲ ਵੀ ਤੁਹਾਡੇ ਜਿਹੜਾ ਖਿਲਾਫ ਉਹ ਐਸਐਸਪੀ ਮੋਹਾਲੀ ਦਫ਼ਤਰ ਦੇ ਮੂਹਰੇ ਧਰਨਾ ਲਾਇਆ ਗਿਆ, ਤੁਹਾਡੇ ਖਿਲਾਫ ਜਿਹੜੇ ਹਜ਼ਾਰਾਂ ਲੋਕ ਸੜਕ ਤੇ ਉਤਰੇ ਨੇ।
ਹਾਂਜੀ, ਦੇਖੋ ਉਹ ਲੋਕ ਇਹਨਾਂ ਨੂੰ ਬੁਲਾਇਆ ਗਿਆ ਕਿ ਪ੍ਰੋਫਿਟ ਜੀ ਤੁਹਾਡੇ ਲਈ ਪ੍ਰਾਰਥਨਾ ਕਰਨਗੇ, ਤੁਸੀਂ ਆਓ, ਤੇ ਉੱਥੋਂ ਬੱਸਾਂ ਭਰ ਭਰ ਕੇ ਇਹਨਾਂ ਨੇ ਧਰਨੇ ਲਵਾਏ ਉਹਨਾਂ ਤੋਂ। ਤੇ ਉਹਦੇ ਵਿੱਚ ਸਾਨੂੰ ਇਹ ਵੀ ਪਤਾ ਲੱਗਿਆ ਸੀ ਕਿ ਗੱਡੀਆਂ ਵਿੱਚ ਵੈਪਨਸ ਪਏ ਆ, ਲਾਠੀਆਂ ਪਈਆਂ, ਕਿ ਕੁਝ ਵੀ ਇਦਾਂ ਦਾ ਹੁੰਦਾ ਤੁਸੀਂ ਉੱਥੇ ਲੜਾਈ ਝਗੜਾ ਸ਼ੁਰੂ ਕਰ ਦੇਣਾ ਹੈ। ਹਾਂਜੀ, ਇਦਾਂ ਦਾ।
ਇਹ ਤੁਸੀਂ ਗੱਲ ਔਨ ਕੈਮਰਾ ਕਹਿ ਰਹੇ ਹੋ?
ਹਾਂਜੀ।
ਇਹ ਤੁਸੀਂ ਇਲਜ਼ਾਮ ਲਾ ਰਹੇ ਹੋ ਉਹਨਾਂ ਤੇ ਕਿ ਉਹ ਵੈਪਨ ਲੈ ਕੇ ਆਏ ਨੇ, ਲਾਠੀਆਂ ਲੈ ਕੇ ਆਏ?
ਲਾਠੀਆਂ ਦਾ ਇਹਨਾਂ ਚੀਜ਼ਾਂ ਦਾ ਪਤਾ ਸੀ, ਇਸੇ ਲਈ ਅਸੀਂ ਉੱਥੇ ਗਏ ਨਹੀਂ, ਕਿਉਂਕਿ ਸਾਨੂੰ ਉਹਨਾਂ ਦੇ ਉੱਤੇ ਬੁਲਾਇਆ ਜਾ ਰਿਹਾ ਸੀ ਬਾਰ-ਬਾਰ ਕਿ ਤੁਸੀਂ ਆਪਣੇ ਬਿਆਨ ਦੇਣ ਆਓ, ਤੇ ਅਸੀਂ ਇੰਨਾ ਜ਼ਿਆਦਾ ਡਰ ਗਏ, ਅਸੀਂ ਗਏ ਨਹੀਂ। ਹਾਂਜੀ
ਜੀ। ਤਾਂ ਹੁਣ ਉਹਨਾਂ ਦੇ ਵੱਲੋਂ ਜਿਹੜਾ ਇਲਜ਼ਾਮ ਤੁਹਾਡੇ ਤੇ ਲੱਗੇ ਨੇ, ਉਹ ਕਹਿੰਦੇ ਵੀ ਹੁਣ ਐਸਆਈਟੀ ਇੱਕ ਬੈਠਣੀ ਆ, ਕਹਿੰਦੇ ਵੀ ਜਿਹੜਾ ਐਸਐਚਓ ਨੇ ਰਿਪੋਰਟ ਦਰਜ ਕੀਤੀ ਆ ਉਹਦੇ ਤੇ ਵੀ ਜਾਂਚ ਹੋਊ, ਤੁਹਾਡੇ ਤੇ ਵੀ ਜਾਂਚ ਹੋਊਗੀ ਉਹ ਚੀਜ਼ਾਂ ਦੀ।
ਹਾਂਜੀ, ਕਰੀ ਜਾਵੇ। ਜੇ ਵੀਡੀਓ ਫੇਕ ਹੋਏਗੀ ਤਾਂ ਮੈਂ ਤਾਂ ਝੂਠ ਬੋਲ ਰਹੀ ਹਾਂ, ਜੇ ਵੀਡੀਓ ਸੱਚੀ ਤਾਂ ਸਭ ਕੁਝ ਸੱਚਾ ਹੀ ਹੋਏਗਾ, ਉਹ ਚੀਜ਼ ਨਿਕਲ ਕੇ ਆਏਗੀ। ਅਸੀਂ ਖੁਦ ਚਾਹੁੰਦੇ ਕਿ ਇਸ ਚੀਜ਼ ਤੇ ਜਾਂਚ ਹੋਣੀ ਚਾਹੀਦੀ ਹੈ ਸਾਰਾ ਕੁਝ।
ਮੈਨੂੰ ਤੁਹਾਨੂੰ ਕਿਵੇਂ ਲੱਗਦਾ ਜਿਹੜੇ ਪਿਛਲੇ ਦਿਨੀ, ਚਾਹੇ ਪਹਿਲਾਂ ਵੀ ਇੱਕ ਇਹਨਾਂ ਤੇ ਜਿਹੜਾ 2018 ਦੇ ਵਿੱਚ ਬਲਾਤਕਾਰ ਦਾ ਪਰਚਾ ਹੁੰਦਾ, ਉਹ ਤੋਂ ਬਾਅਦ ਹੁਣ ਵੀ ਛੇੜਛਾੜ ਦਾ ਪਰਚਾ ਹੁੰਦਾ ਏ, ਤੁਹਾਨੂੰ ਕਿਵੇਂ ਲੱਗਦਾ ਪਰਚੇ ਸਹੀ ਨੇ?
ਦੇਖੋ, ਅੱਜ ਮੈਂ ਆਪਣੀ ਕੰਡੀਸ਼ਨ ਦੱਸਦੀ ਹਾਂ, ਕਿਉਂਕਿ ਜੋ ਮੈਂ ਕਰਵਾਇਆ ਮੈਨੂੰ ਮੇਰਾ ਪਤਾ ਹੈ।
ਕਿਉਂਕਿ ਉਹ ਜੋ ਕੁੜੀ ਦੀ ਕੰਡੀਸ਼ਨ ਹੈ, ਜਿਹੜੀ ਵਿਕਟਮ ਹੈ, ਉਸ ਦੀ ਹਾਲਤ ਦੇਖੀ, ਉਹਦੇ ਹੰਝੂ ਦੇਖੇ, ਕਿਉਂਕਿ ਔਰ ਜੋ ਮੇਰੇ ਪ੍ਰੇਅਰ ਟਾਵਰ ਵਿੱਚ ਹੋ ਰਿਹਾ ਸੀਗਾ ਸਾਰਾ ਕੁਝ, ਉਹਨਾਂ ਚੀਜ਼ਾਂ ਨੂੰ ਮੈਂ ਜੱਜ ਕੀਤਾ ਕਿ ਜੇ ਅਸੀਂ ਉਹੀ ਆਵਾਜ਼ ਨਹੀਂ ਚੱਕਾਂਗੇ, ਜੇ ਅਸੀਂ ਉਹਨਾਂ ਬੱਚੇ ਉਹ ਆਪਣੇ ਪੇਰੈਂਟਸ ਉਹ ਸਾਡੇ ਸਹਾਰੇ ਛੱਡ ਕੇ ਜਾਂਦੇ ਬੱਚਿਆਂ ਨੂੰ, ਜੇ ਅਸੀਂ ਅੱਜ, ਕਿਉਂਕਿ ਮੈਂ ਵੀ ਇੱਕ ਛੋਟੀ ਜਿਹੀ ਬੱਚੀ ਦੀ 1.5 ਸਾਲ ਕੁੜੀ ਦੀ ਮਾਂ ਹਾਂ, ਜੇ ਮੈਂ ਅੱਜ ਨਹੀਂ ਆਵਾਜ਼ ਚੱਕਾਂਗੀ, ਕਿਉਂਕਿ ਮੈਂ ਸਮਝਦੀ ਹਾਂ, ਮੈਂ ਇੱਕ ਲੇਡੀ ਹਾਂ ਕਿ ਇੱਕ ਲੇਡੀ ਲਈ ਕਿੰਨਾ ਮਜਬੂਰ ਹੋ ਕੇ ਕੈਮਰੇ ਦੇ ਮੂਹਰੇ ਆ ਕੇ ਉਹਨਾਂ ਚੀਜ਼ਾਂ ਨੂੰ ਬਾਰ-ਬਾਰ ਖਰੋਦਿਆ ਜਾਂਦਾ ਹੈ। ਉਹ ਕੁੜੀ ਕਿੰਨੀ ਮੁਸ਼ਕਿਲ ਵਿੱਚ ਹੈ, ਉਹਦੀ 1.5 ਮਹੀਨੇ ਦੀ ਬੱਚੀ ਹੈ।
ਉਹਦੇ ਵਿੱਚ ਸੱਚਾਈ ਲੱਗਦੀ ਹੈ ਤੁਹਾਨੂੰ?
ਹਾਂਜੀ, ਬਿਲਕੁਲ ਮੈਨੂੰ ਸੱਚਾਈ ਲੱਗਦੀ ਹੈ ਤੇ ਜੇ ਉਹ ਸੱਚੀ ਹੈ ਤਾਂ ਹੀ ਇੰਨੀ ਦੂਰ ਦੂਰ ਤੱਕ ਜਾ ਰਹੀ ਹੈ, ਕਿਉਂਕਿ ਅਗਰ ਉਹਦੇ ਉੱਪਰ ਵੀ FIR ਹੋ ਚੁੱਕੀ ਹੈ, ਇਸ ਚੀਜ਼ ਕੇਸ ਨੂੰ ਲੈ ਕੇ ਵੀ FIR ਹੋ ਚੁੱਕੀ ਹੈ, ਕਿਉਂਕਿ ਸਰਕਾਰ ਕੁਝ ਵੀ ਬਿਨਾਂ ਦੇਖੇ ਨਹੀਂ FIR ਕਰੇਗੀ ਜੇ ਉਹਨੇ ਕੋਲ ਸਬੂਤ ਹੈਗੇ ਹੈ, ਕਿਉਂਕਿ ਮੈਂ ਕੁਝ ਇਹਨਾਂ ਸਬੂਤਾਂ ਬਾਰੇ ਜਾਣਦੀ ਨਹੀਂ, ਪਰ ਜੋ ਉਸ ਕੁੜੀ ਦੀ ਕੰਡੀਸ਼ਨ ਹੈ ਉਹ ਅਸੀਂ ਉਰੇ ਦੇਖਿਆ ਵੀ ਆਹ ਚੀਜ਼ ਹੁੰਦੀ ਹੈ ਕਿ ਹੱਥਾਪਾਈ ਕੀਤੀ ਜਾਂਦੀ, ਮਾਰਿਆ ਧਮਕਾਇਆ ਜਾਂਦਾ ਵੀ ਤੂੰ ਅਗਰ ਮੇਰੇ ਲਈ ਬੋਲੇਗੀ ਤਾਂ ਤੇਰੇ ਨਾਲ ਇਹ ਚੀਜ਼ਾਂ ਹੋਣਗੀਆਂ, ਕਿਉਂਕਿ ਉਹ ਚੀਜ਼ ਅਸੀਂ ਫੀਲ ਕੀਤੀ ਹੈ।
ਤਾਂ ਮੈਡਮ, ਮੇਰਾ ਇਹ ਸਵਾਲ ਆ ਕਿ 2018 ਦੇ ਵਿੱਚ ਉਹਦੇ ਤੇ ਇਲਜ਼ਾਮ ਲੱਗਦੇ ਨੇ ਪਾਸਟਰ ਬਜਿੰਦਰ ਤੇ, ਉਸ ਤੋਂ ਬਾਅਦ ਹੁਣ ਫੇਰ ਇਲਜ਼ਾਮ ਲੱਗਦੇ ਨੇ, ਦੁਨੀਆ ਫੇਰ ਇੰਨੀ ਉਹਨਾਂ ਦੇ ਮਗਰ ਕਿਉਂ ਆ?
ਦੇਖੋ, ਉਹ ਇੱਕ ਦੁਖੀ ਦੁਨੀਆ ਬਹੁਤ ਜ਼ਿਆਦਾ ਦੁਖੀ ਹੈ, ਬਹੁਤ ਜ਼ਿਆਦਾ ਉਹਨਾਂ ਦੇ ਲਾਈਫ 'ਚ ਪ੍ਰੋਬਲਮਸ ਹੈ। ਉਹ ਇੱਕ ਹੋਪ ਲੈ ਕੇ ਆਉਂਦੇ ਆ ਕਿ ਹਾਂ ਅਸੀਂ ਉਰੇ ਜਾਵਾਂਗੇ, ਅਸੀਂ ਠੀਕ ਹੋ ਜਾਵਾਂਗੇ, ਤੇ ਉਹ ਆਪਣਾ ਇੱਕ ਵਿਸ਼ਵਾਸ ਔਰ ਇੱਕ ਆਸਥਾ ਲੈ ਕੇ ਆ ਰਹੇ ਹੈ। ਹਾਂਜੀ, ਉਹ ਆਪਣੇ ਵਿਸ਼ਵਾਸ ਦੇ ਅਨੁਸਾਰ ਆ ਰਹੇ ਹੈ ਕਿ ਸਾਡੇ ਜੀਵਨ 'ਚ ਕੰਮ ਹੋਏਗਾ। ਹਾਂਜੀ।
ਤਾਂ ਹੁਣ ਤੁਹਾਡਾ ਕੀ ਕਹਿਣਾ ਹੈ ਕਿ ਦੁਨੀਆ ਨੂੰ ਸਮਝਣਾ ਪਊਗਾ ਕਿ ਇਦਾਂ ਦੇ ਜਿਹੜੇ ਇੱਕ ਇਲਜ਼ਾਮ ਲੱਗੇ ਨੇ, ਹਾਲਾਂਕਿ ਹਜੇ ਕੁਝ ਵੀ ਸੱਚਾਈ ਸਾਹਮਣੇ ਨਹੀਂ ਆਈ ਹੈ, ਹਾਲਾਂਕਿ ਪਿਛਲੇ ਜਿਹੜਾ 2018 ਦਾ ਕੇਸ ਆ ਉਹਦੀ ਵੀ 28 ਤਰੀਕ ਨੂੰ ਹੀਅਰਿੰਗ ਆ, ਫੈਸਲਾ ਆਉਣਾ ਹੈ, ਉੱਥੇ ਪਤਾ ਲੱਗੂਗਾ ਕਿ ਸੱਚਾਈ ਹੈ ਜਾਂ ਝੂਠ ਹੈ। ਇਹ ਵੀ ਜਿਹੜਾ ਕੇਸ ਹੈ, ਇਹ ਤੇ ਵੀ ਜਿਹੜੀ ਸੱਚਾਈ ਆ ਉਹ ਅਦਾਲਤ ਨੇ ਰੱਖਣੀ ਹੈ ਕਿ ਸੱਚ ਹੈ ਜਾਂ ਝੂਠ ਹੈ। ਜੇਕਰ ਸੱਚਾਈ ਸਾਹਮਣੇ ਆਉਂਦੀ ਆ ਤਾਂ ਤੁਹਾਡਾ ਕੀ ਕਹਿਣਾ ਹੋਊਗਾ ਇਸ ਪੂਰੇ ਮਸਲੇ ਤੇ ਕਿ ਤੁਸੀਂ ਜਿਹੜੇ ਉੱਥੇ ਆਪਣੀਆਂ ਧੀਆਂ ਨੂੰ ਲੈ ਕੇ ਜਾਂਦੇ ਆ, ਪਰਿਵਾਰ ਆਪਣੀਆਂ ਭੈਣਾਂ ਨੂੰ ਲੈ ਕੇ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਸੇ ਲਈ ਅਸੀਂ ਇਹ ਆਵਾਜ਼ ਚੱਕੀ ਹੈ ਕਿ ਜੇ ਤੁਸੀਂ ਪਰਮੇਸ਼ਰ ਪਰ ਵਿਸ਼ਵਾਸ ਰੱਖਦੇ ਆ ਤਾਂ ਤੁਸੀਂ ਸੱਚਾਈ ਨੂੰ ਪਰਖੋ, ਠੀਕ ਹੈ। ਜੋ ਅਗਰ ਜਿਨ੍ਹਾਂ ਦੇ ਨਾਲ ਗਲਤ ਹੋ ਰਿਹਾ, ਤੁਸੀਂ ਦੇਖੋ, ਤੁਸੀਂ ਆਪਣੀ ਲਾਈਫ 'ਚ ਜੱਜ ਕਰੋ, ਕਿਉਂਕਿ ਮੇਰੇ ਲਈ ਵੀ ਇਹ ਚੀਜ਼ ਬਹੁਤ ਟਫ ਸੀਗੀ, ਕਿਉਂਕਿ ਮੈਂ ਆਪਣੇ ਲਈ ਨਹੀਂ, ਮੈਂ ਉਹਨਾਂ ਕੁੜੀਆਂ ਲਈ ਆਵਾਜ਼ ਚੱਕੀ ਹੈ। ਮੇਰੇ ਲਈ ਤਾਂ ਮੇਰੇ ਨਾਲ ਜੋ ਬਹੁਤ ਕੁਝ ਬੁਰਾ ਹੋ ਰਿਹਾ ਸੀਗਾ, ਤੁਸੀਂ ਦੇਖਿਆ ਹੈ ਕਿ ਕਿਸ ਤਰ੍ਹਾਂ ਮੇਰੇ ਥੱਪੜ ਮਾਰਿਆ, ਮੈਨੂੰ ਇੱਥੇ ਛਾਤੀ ਪਰ ਧੱਕਾ ਮਾਰਿਆ ਗਿਆ, ਗਲਾ ਦੱਬਿਆ ਗਿਆ ਮੇਰਾ, ਮੇਰੇ ਮੂੰਹ ਪਰ ਮੁੱਕਾ ਵੀ ਮਾਰਿਆ ਗਿਆ, ਤੇ ਉਹ ਚੀਜ਼ ਇੰਨੀ ਜ਼ਿਆਦਾ ਸ਼ਰਮਨਾਕ ਸੀਗੀ ਕਿ ਉਸ ਚੀਜ਼ ਨੂੰ ਲੈ ਕੇ ਮੈਂ ਆਪਣੇ ਬੱਚਿਆਂ ਨਾਲ ਵੀ ਫੇਸ ਨਹੀਂ ਕਰ ਪਾ ਰਹੀ ਸੀਗੀ। ਉਸ ਸਟਾਫ ਦੇ ਵਿੱਚ ਮੇਰਾ ਕੰਮ ਕਰਨਾ ਵੀ ਇੰਨਾ ਜ਼ਿਆਦਾ, ਉਹ ਚੀਜ਼ ਮੈਂ 40 ਸਾਲ ਦੀ ਇਸਤਰੀ ਜੇ ਲੇਡੀ, ਮੈਂ ਇੰਨੀ ਏਜ ਵਿੱਚ ਮੇਰੇ ਮਾਪੇ ਨੇ ਵੀ ਕਦੇ ਮੇਰੇ ਤੇ ਥੱਪੜ ਨਹੀਂ ਮਾਰਿਆ। ਉਹਨਾਂ ਚੀਜ਼ਾਂ ਨੂੰ ਮੈਨੂੰ ਆਪਣੇ ਬੱਚਿਆਂ ਦੇ ਸਾਹਮਣੇ ਵੀ ਰੱਖਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਿਹਾ ਸੀ।
ਤੁਸੀਂ ਰੋਵੋ ਨਾ, ਤੁਸੀਂ ਦ੍ਰਿੜ ਕਰਕੇ ਜਿਹੜਾ ਆਪਣਾ ਜਿਹੜਾ ਸਵਾਲ ਨੇ, ਜਵਾਬ ਨੇ, ਉਹ ਸਾਹਮਣੇ ਰੱਖੋ, ਹਨਾ, ਕਿਉਂਕਿ ਹੁਣ ਜਿਹੜਾ ਰੋਣ ਦਾ ਸਮਾਂ ਸੀ ਉਹ ਨਿਕਲ ਗਿਆ। ਹੁਣ ਤਾਂ FIR ਹੋ ਗਈ, ਹੁਣ ਤਾਂ ਕੋਰਟ ਕੇਸ ਹੋ ਗਿਆ, ਤਾਂ ਹੁਣ ਤਾਂ ਤੁਸੀਂ ਕੋਰਟ ਦੇ ਵਿੱਚ ਜਾਣਾ, ਤਾਂ ਆਪਣਾ ਜਿਹੜਾ ਮਨ ਹੈ ਉਹਨੂੰ ਦ੍ਰਿੜ ਰੱਖੋ ਕਿ ਹਾਂ, ਮੈਂ ਇਹ ਸੱਚਾਈ ਲੈ ਕੇ ਆਉਂਗੀ, ਜਿਹੜੀਆਂ ਉਸ ਧੀਆਂ ਵਰਗੀਆਂ ਜਾਂ ਉਸ ਭੈਣ ਵਰਗੀਆਂ ਹਜ਼ਾਰਾਂ ਭੈਣਾਂ ਨੇ, ਉਹਨਾਂ ਨੂੰ ਇਸ ਦੇ ਚੁੰਗਲ ਚੋਂ ਛੁਡਾਉਂਗੀ। ਹੁਣ ਤਾਂ ਤੁਹਾਨੂੰ ਦ੍ਰਿੜ ਰਹਿਣਾ ਪਊਗਾ।
ਹਾਂਜੀ, ਮੈਂ ਸੱਚੀ, ਮੈਂ ਸੀਰੀਅਸਲੀ ਚਾਹੁੰਦੀ ਹਾਂ ਕਿ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ, ਕਿਉਂਕਿ ਬਹੁਤ ਕੁੜੀਆਂ ਜਿਹੜੀਆਂ ਫਸੀਆਂ ਹੋਈਆਂ, ਸਾਡੇ ਜਾਣ ਤੋਂ ਬਾਅਦ ਕੁੜੀਆਂ ਰਾਤੋਂ ਰਾਤ ਨਿਕਲੀਆਂ ਉੱਥੋਂ, ਭੱਜੀਆਂ, ਉਹਨਾਂ ਦੇ ਫੋਨ ਖੋਹ ਲਏ ਗਏ ਔਰ ਉਹ ਕੁੜੀਆਂ ਇੰਨੀਆਂ ਡਰੀਆਂ ਵੀ ਨਾ ਕੁਝ ਬੋਲਣਾ ਚਾਹੁੰਦੀਆਂ, ਕਿਉਂਕਿ ਉਹ ਪਹਿਲਾਂ ਹੀ ਆਲਰੇਡੀ ਆਪਣੇ ਪਰਿਵਾਰ ਤੋਂ ਬਹੁਤ ਦੁਖੀ ਹੁੰਦੀਆਂ ਜਦੋਂ ਨਿਕਲਦੀਆਂ ਘਰ ਤੋਂ। ਤੇ ਉਹ ਕੁੜੀਆਂ ਲਈ ਉਹਨਾਂ ਦੀ ਪੇਨ ਨੂੰ ਮੈਂ ਸਮਝ ਸਕਦੀ, ਕਿਉਂਕਿ ਮੈਂ ਖੁਦ ਲੇਡੀ ਹਾਂ, ਮੈਂ ਖੁਦ, ਮੇਰੀ ਛੋਟੀ ਇੱਕ ਬੇਟੀ ਹੈ, ਤਾਂ ਉਸ ਚੀਜ਼ ਲਈ ਮੈਂ ਇਸ ਲਈ ਆਵਾਜ਼ ਚੱਕੀ ਹੈ ਕਿਉਂਕਿ ਸੱਚਾਈ ਹੈ ਜਿਹੜੀ ਉਹ ਸਾਹਮਣੇ ਆਣੀ ਚਾਹੀਦੀ ਹੈ।
ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਇੱਕ ਲੇਡੀ ਹੋ, ਤੁਹਾਨੂੰ ਕਿਵੇਂ ਲੱਗਦਾ ਕੱਲੀਆਂ ਕੁੜੀਆਂ ਨੂੰ ਇਦਾਂ ਛੱਡਣਾ ਚਾਹੀਦਾ?
ਦੇਖੋ, ਉਹ ਲੋਕ ਇੱਕ ਪਰਮੇਸ਼ਰ ਪਰ ਟਰਸਟ ਕਰਕੇ ਇੱਕ ਸੇਵਾ ਲਈ ਛੱਡਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਉੱਥੇ ਕੀ ਹੋ ਜਾਣਾ ਸਾਡੇ ਵਿੱਚ।
ਮੇਰਾ ਸਵਾਲ ਸਪਸ਼ਟ, ਮੇਰਾ ਸਵਾਲ ਆ ਸਪਸ਼ਟ, ਮੈਨੂੰ ਜਵਾਬ ਦਿਓ ਕਿ ਉੱਥੇ ਛੱਡਣਾ ਚਾਹੀਦਾ ਜਾਂ ਨਹੀਂ ਇੱਦਾਂ?
ਦੇਖੋ, ਉੱਥੇ ਤਾਂ ਮਾਹੌਲ ਬਿਲਕੁਲ ਨਹੀਂ ਹੈ ਛੱਡਣ ਦਾ, ਉੱਥੇ ਨਹੀਂ ਹੈ, ਕਿਉਂਕਿ ਬਹੁਤ ਸੇ ਆਉਂਦੇ ਆ, ਉਹ ਚਲੇ ਜਾਂਦੇ ਆ, ਜਦੋਂ ਉਹ ਮਾਹੌਲ ਦੇਖਦੇ ਤਾਂ ਚਲੇ ਜਾਂਦੇ ਆ। ਬਟ ਇਸ ਟਾਈਮ ਤਾਂ ਉੱਥੇ ਬਹੁਤ ਜ਼ਿਆਦਾ ਗੰਦਾ ਮਾਹੌਲ ਹੈ, ਕੁਝ ਵੀ ਪਰਮੇਸ਼ਰ ਦੀ ਔਰ ਤੋਂ ਹੈ ਹੀ ਨਹੀਂ ਉੱਥੇ, ਉਸ ਜਗ੍ਹਾ ਤੇ ਤਾਂ ਹੈ।
ਜਿਹੜਾ ਮੁੰਡਾ ਉਹ ਤੁਹਾਡਾ ਉਸ ਵੀਡੀਓ ਤੁਹਾਡੇ ਨਾਲ ਆ, ਉਹ ਹੁਣ ਤੁਹਾਡੇ ਨਾਲ ਖੜਾ ਜਿਹਦੇ ਥੱਪੜ ਮਾਰੇ ਗਏ ਸੀ ਉਸ
ਕਿਉਂਕਿ ਉਹ ਬੱਚੇ ਨੂੰ ਡਰਾ ਦਿੱਤਾ ਗਿਆ, ਮੈਨੀਪੂਲੇਟ ਕੀਤਾ ਗਿਆ ਬਹੁਤ ਜ਼ਿਆਦਾ। ਹੁਣ ਉਹ ਬੱਚਾ ਤਾਂ ਇਹ ਵੀ ਬੋਲ ਰਿਹਾ ਕਿ ਉਸ ਵੀਡੀਓ ਵਿੱਚ ਵੀ ਮੈਂ ਨਹੀਂ ਆ, ਕਿ ਉਸ ਟਾਈਮ ਅਸੀਂ ਉੱਥੇ ਸੀਗੇ ਹੀ ਨਹੀਂ, ਤੇ ਹੁਣ ਉਹ ਬੱਚਾ ਮੇਰੇ ਕੰਟੈਕਟ ਵਿੱਚ ਨਹੀਂ ਆ। ਹੁਣ ਮੈਨੂੰ ਨਹੀਂ ਪਤਾ ਕਿ ਉਸ ਨੂੰ ਕਿਸ ਤਰ੍ਹਾਂ ਮੈਨੀਪੂਲੇਟ ਕੀਤਾ, ਕਿੱਦਾਂ ਉਹਨੂੰ ਡਰਾਇਆ ਧਮਕਾਇਆ ਗਿਆ। ਮੈਨੂੰ ਉਸ ਚੀਜ਼ ਦੇ ਵਿੱਚ ਕੋਈ ਨੌਲੇਜ ਨਹੀਂ, ਕਿਉਂਕਿ ਉਹ ਬੱਚੇ ਆ, ਉਹ ਡਰ ਸਕਦੇ। ਜਦੋਂ ਸਾਡੇ ਵਰਗੇ ਅੱਜ ਵੀ ਡਰ ਰਹੇ ਆ ਕਿ ਪਤਾ ਨਹੀਂ ਮੇਰੇ ਬੱਚੇ ਨਾਲ ਕੀ ਹੋ ਜਾਣਾ ਹੈ, ਪਤਾ ਨਹੀਂ ਮੈਂ ਬਾਹਰ ਜਾਊਂਗੀ, ਸਾਡੇ ਲਈ ਕੀ ਪਲਾਨ ਕੀਤਾ ਹੋਇਆ। ਤਾਂ ਇਹ ਚੀਜ਼ਾਂ, ਕਿਉਂਕਿ ਸਾਡੇ ਨਿਕਲਣ ਤੋਂ ਬਾਅਦ ਮੇਰੇ ਖੁਦ ਦੇ ਹਸਬੰਡ ਦੇ ਉੱਪਰ ਰੇਪ ਕੇਸ ਪਾਉਣ ਦੀ ਕੋਸ਼ਿਸ਼ ਕੀਤੀ, ਮੇਰੇ ਜਿਹੜੇ ਨਾਲ ਦੇ ਪਾਸਟਰਸ ਆ ਉਹਨਾਂ ਦੇ ਉੱਪਰ ਰੇਪ ਕੇਸ ਪਾਉਣ ਦੀ ਕੁੜੀਆਂ ਪਲਾਨ ਕੀਤੀਆਂ ਗਈਆਂ, ਮੇਰੇ ਉੱਪਰ ਚੋਰੀ ਦਾ ਇਲਜ਼ਾਮ ਲਗਾਇਆ, ਸਾਡਾ ਕਹਿੰਦੇ ਸਾਰਾ ਸਾਡਾ ਡਾਟਾ ਲੈ ਕੇ ਭੱਜ ਗਏ ਆ, ਸਾਡਾ ਸੌਫਟਵੇਅਰ ਲੈ ਕੇ ਭੱਜ ਗਏ। ਬਹੁਤ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਸਾਨੂੰ ਦੇਖਣ ਨੂੰ ਮਿਲ ਰਹੇ ਆ, ਕਿਉਂਕਿ ਪਹਿਲਾਂ ਕਹਿ ਰਹੇ ਕਿ ਭੱਜ ਗਏ, ਹੁਣ ਕਹਿੰਦੇ ਅਸੀਂ ਚੋਰੀ ਕੀਤੀ ਸੀਗੀ, ਇਸ ਲਈ ਅਸੀਂ ਇਹਨਾਂ ਨੂੰ ਕੱਢ ਤਿਆ। ਹਰ ਵਾਰ ਉਹਨਾਂ ਦੀ ਸਟੇਟਮੈਂਟ ਚੇਂਜ ਹੋ ਰਹੀ ਹੈ। ਹਾਂਜੀ
ਜੀ। ਸੋ ਤੁਸੀਂ ਸਾਰੀ ਜਿਹੜੀ ਗੱਲਬਾਤ ਆ ਸੁਣੀ ਆ, ਹਾਲਾਂਕਿ ਇਹਨਾਂ ਤੇ ਇਲਜ਼ਾਮ ਵੀ ਲੱਗੇ ਨੇ ਕਰੋੜਾਂ ਦੀ ਚੋਰੀ ਦੇ, ਕਰੋੜਾਂ ਦੇ ਘਪਲੇ ਦੇ। ਉਸ ਤੋਂ ਬਾਅਦ ਹੁਣ ਕੱਲ ਉਹਨਾਂ ਦੇ ਵੱਲੋਂ ਪੂਰਾ ਜਿਹੜਾ SSP ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਇਸ FIR ਦੀ ਪੂਰੀ ਜਾਂਚ ਕਰਨ ਦੀ ਜਿਹੜੀ ਹੁਕਮ ਵੀ ਦੇ ਦਿੱਤੇ ਗਏ ਸੀ, SIT ਦੇ ਵੱਲੋਂ ਪੂਰੀ ਜਾਂਚ ਕੀਤੀ ਜਾਵੇਗੀ। ਪੂਰੀ ਵੀਡੀਓ ਦੀ ਜਾਂਚ ਹੈ ਜਿਹੜੀ ਉਹ ਇਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਉਸ ਦੀ ਜਾਂਚ ਹੋਣੀ ਚਾਹੀਦੀ ਹੈ, ਫੋਰੈਂਸਿਕ ਜਾਂਚ ਕਰਵਾਓ। ਜੇਕਰ ਉਹ ਵੀਡੀਓ ਦੇ ਵਿੱਚ ਕੋਈ ਵੀ ਤੁਹਾਨੂੰ ਲੱਗਦਾ ਕਿ ਉਸ ਦੇ ਵਿੱਚ ਝੂਠ ਪਾਇਆ ਗਿਆ ਤਾਂ ਕਾਰਵਾਈ ਹੋਣੀ ਚਾਹੀਦੀ ਹੈ।